ਪਹਿਲਾਂ ਨਹੀਂ ਕੱਦੂ ਨੂੰ ਕੋਈ ਪੁੱਛਦਾ ਨਹੀਂ ਸੀ, 10 ਰੁਪਏ, 20 ਰੁਪਏ ਕਿੱਲੋ, ਤੇ ਜਿਹੜਾ ਅੱਜ 150 ਰੁਪਏ ਕੱਦੂ ਵਿਕ ਰਿਹਾ ਜੀ। 150 ਰੁਪਏ ਕਿੱਲੋ ਕੱਦੂ ਸੁਣ ਕੇ ਹੈਰਾਨੀ ਹੈ ਵੀ ਕਿਵੇਂ ਖਰੀਦੂਗਾ ਕਸਟਮਰ। ਜਿਹੜਾ ਕੋਈ ਆਇਆ ਦੋ ਨੰਬਰ ਦਾ ਕੰਮ ਆ, ਉਹੀ ਖਰੀਦੂਗਾ ਜੀ, ਦਿਹਾੜੀ ਵਾਲਾ ਬੰਦਾ ਤਾਂ ਨਹੀਂ ਖਰੀਦ ਸਕਦਾ। ਇਹਨੂੰ ਸੁਣ ਕੇ ਅਚਰਜ ਲੱਗਿਆ ਜੀ। ਹੁਣ 25 ਕਿੱਲੋ ਦਾ ਕਰੇਟ ਹੈ ਕੱਦੂਆਂ ਦਾ, 150, ਜੇ 125 ਨੂੰ ਵੀ ਲਾਉਂਦੇ ਆ ਤਾਂ ਲਾ ਲਓ 3000 ਦੇ ਗੇੜ ਬਣ ਗਿਆ। ਕਿਹੜਾ ਲੈ ਲੂਗਾ ਜੀ ਨੀਚੇ 200 ਰੁਪਏ, 150 ਰੁਪਏ ਕੱਦੂ ਕਿੱਥੋਂ ਖਰੀਦ ਲੂਗਾ ਜੀ? ਨਹੀਂ ਖਰੀਦ ਸਕਦਾ, ਅਸੀਂ ਨਹੀਂ ਖਰੀਦ ਸਕਦੇ ਜੀ, ਉਹ ਕਿੱਥੋਂ ਖਰੀਦ ਲੈਣਗੇ ਵਿਚਾਰਾ ਕਸਟਮਰ, ਜਿਹਨੇ 300 ਰੁਪਇਆ ਦਿਹਾੜੀ ਕਮਾ ਕੇ ਜਾਂ 400, ਤੇ ਉਹਦੇ ਵਿੱਚੋਂ ਐ ਲਾ ਲਓ 100 ਦਾ ਤਾਂ ਕੱਦੂ ਗਿਆ, 150 ਅੱਧਾ ਕਿੱਲੋ ਲੈਂਦਾ, 75 80 ਦਾ ਕੱਦੂ ਗਿਆ, ਬਾਕੀ ਸਬਜ਼ੀਆਂ ਪਿੱਛੇ ਰਹਿ ਗਈਆਂ। ਕਿੱਥੋਂ ਖਾ ਲੂਗਾ? ਨਹੀਂ ਖਾ ਸਕਦਾ ਜੀ ਗਰੀਬ ਆਦਮੀ, ਬੁਰਾ ਹਾਲ ਹੈਗਾ।
ਦੁਕਾਨਦਾਰ ਵੀ ਜ਼ਿਆਦਾਤਰ ਜਦੋਂ ਕੋਈ ਕਸਟਮਰ ਰੇਟ ਪੁੱਛਦਾ, ਉਹ ਪਾਈਆ ਦਾ ਰੇਟ ਹੀ ਦੱਸਦੇ ਆ ਜੀ।
ਪਾਈਆ ਤਾਂ ਤਾਂ ਕਰਕੇ ਦੱਸਦਾ ਜੀ, ਕਿੱਲੋ ਦਾ ਦੱਸ ਦਿੰਦਾ, ਸ਼ਾਰਟ ਹੋ ਜਾਂਦਾ ਗਾਹਕ, ਗਾਹਕ ਨੂੰ ਟੈਨਸ਼ਨ ਹੋ ਜਾਂਦੀ ਵੀ ਹੁਣ ਦੱਸੋ ਕਿੱਲੋ ਲਈਏ ਕਿ ਪਾਈਆ ਲਈਏ ਕਿ ਕਿਵੇਂ ਲਈਏ। ਖਰੀਦ ਸਾਨੂੰ ਦੱਸਣ ਲੱਗੇ ਦਿੱਕਤ ਆਉਂਦੀ ਹੈ। ਜਦੋਂ ਦੱਸਦੇ ਆ ਨਾ ਅਸੀਂ, ਸਾਨੂੰ ਉਦੋਂ ਐਂ ਲੱਗਦਾ, ਪੁੱਛਦੇ ਆ, ਜੇ ਮੈਂ ਗੋਭੀ ਪੁੱਛ ਲਈ, ਕੀ ਭਾਅ ਮੈਡਮ ਗੋਭੀ? ਗੋਭੀ ਜੀ ਰੇਟ ਤਾਂ 100 ਹੈ ਜੀ, ਪਰ ਚਲੋ ਤੁਹਾਨੂੰ 90 ਲਾ ਦਾਂਗੇ। ਸਾਨੂੰ ਦੱਸਣ ਲੱਗੇ ਚਾਰਜ ਲੱਗਦਾ ਹੈਗਾ, ਤੇ ਮਤਲਬ ਕਸਟਮਰ ਨੂੰ ਸੁਣਨ ਲੱਗੇ ਤਾਂ ਲੱਗਣੀ ਹੈ ਟੈਨਸ਼ਨ ਹੋਣੀ।
ਅੱਗੇ ਕਿਤੇ ਪਾਈਆ ਦਾ ਰੇਟ ਦੱਸਿਆ ਨਹੀਂ ਸੀ ਇਸ ਤੋਂ ਪਹਿਲਾਂ ਜੇ ਆਪਾਂ ਇਸ ਦਾ।
ਨਹੀਂ ਜੀ, ਮੇਰਾ ਨਾਮ ਸੁਮਨ ਸ਼ਰਮਾ ਹੈ ਜੀ।
ਕੀ ਕੰਮ ਕਰਦੇ ਹੋ?
ਸਬਜ਼ੀ ਦਾ ਕੰਮ ਕਰਦੇ ਆ ਜੀ ਮੈਂ।
ਸਬਜ਼ੀ ਦਾ ਕੰਮ ਕਰਦੇ ਹੋ। ਸਬਜ਼ੀਆਂ ਦੇ ਰੇਟ ਕਿੰਨੇ ਕੁ ਨੇ ਜੀ? ਆਪਾਂ ਗੱਲ ਕਰੀਏ ਤਾਂ ਅੱਜ ਕੱਲ੍ਹ ਵੀ ਕਿੰਨੇ ਕੁ ਵਧੇ ਹੋਏ ਨੇ?
ਬਹੁਤ ਜ਼ਿਆਦਾ ਵਧੇ ਹੋਏ ਜੀ ਰੇਟ, ਬਹੁਤ ਜ਼ਿਆਦਾ। ਵੀ
ਜੇ ਆਪਾਂ ਗੱਲ ਕਰੀਏ ਟਮਾਟਰ ਜਾਂ ਕੱਦੂ, ਤੋਰੀ ਦਾ ਕੀ ਰੇਟ ਚੱਲਦਾ ਇਸ ਟਾਈਮ?
ਜਿਹੜਾ ਟਮਾਟਰ ਹੈ ਜੀ, ਇਹ ਪਿਛਲੇ ਤੋਂ ਪਿਛਲੇ ਸੰਡੇ 150 ਰੁਪਏ ਵਿਕਿਆ ਜੀ, ਪਰ ਤਕਰੀਬਨ ਹੁਣ ਰੇਟ ਘਟਿਆ ਕੁਛ ਟਮਾਟਰ ਦਾ, 80 90 80 90 ਰੁਪਏ ਹੈਗਾ। ਤੇ ਤੋਰੀ ਦਾ ਹੈ ਜੀ, ਤੋਰੀ ਆਪਣੀ 60 60 65 80 ਤੱਕ ਹੈ ਤੋਰੀ। ਅਸੀਂ ਤਕਰੀਬਨ ਚਲੋ ਕਸਟਮਰ ਨੂੰ ਐਂ ਹੁੰਦਾ ਵੀ ਦਿਲ ਨਾ ਦੁਖੇ, 50 ਤੱਕ ਪਾ ਦਿੰਦੇ ਹੁੰਦੇ ਹੈਗੇ। ਜਿਹੜਾ ਕੱਦੂ ਅੱਜ ਵਿਕ ਰਿਹਾ ਜੀ, ਕੱਦੂ ਦਾ ਰੇਟ ਮੈਂ ਖਰੀਦਣ ਗਈ ਤਾਂ 150 ਰੁਪਏ ਕਿੱਲੋ ਕੱਦੂ ਹੈ, 100 150 ਰੁਪਏ ਕਿੱਲੋ। ਇੱਥੇ ਕੀ ਭਾਵ ਲਊਗਾ ਜੀ ਕਸਟਮਰ? ਦੂਜੀ ਗੱਲ ਇਹ ਹੈ, ਕੱਦੂ ਜਿਹੜਾ ਕੱਟ ਕੇ ਨਹੀਂ ਦੇ ਸਕਦੇ, ਪਾਈਆ ਕਿਸੇ ਨੂੰ ਦੇ ਨਹੀਂ ਸਕਦੇ, ਕੀ ਕਰੀਏ ਦੱਸੋ? ਪਹਿਲਾਂ ਸਾਨੂੰ ਖਰੀਦਣ ਲੱਗੇ ਔਖਾ ਲੱਗਦਾ, ਜਿਹੜਾ ਕਸਟਮਰ ਹੈਗਾ ਪਾਈਆ ਅੱਧਾ ਕਿੱਲੋ ਲੈਣਾ, ਉਹਨੂੰ ਤਾਂ ਦੇਖੋ ਕੀ ਔਖਾ ਕਿੰਨਾ ਸੌਖਾ।
ਤੇ ਕੱਦੂ ਦਾ ਰੇਟ ਜੇ ਆਪਾਂ ਗੱਲ ਕਰੀਏ ਹੋਲਸੇਲ ਮੰਡੀ ਦੇ ਵਿੱਚ 150 ਰੁਪਏ ਕਿਲੋ ਆ
100 ਰੁਪਏ ਜੀ, 100 125 ਰੁਪਏ ਜੀ ਹੋਲਸੇਲ ਮੰਡੀ 'ਚ ਅੱਜ ਬਹੁਤ ਲੂਗਾ, ਪਾਈਆ ਲੈ ਲੂਗਾ 20 ਰੁਪਏ ਦਾ ਮੰਨ ਲਿਆ।
ਹੋਲਸੇਲ ਮੰਡੀ 'ਚ।
ਗੋਭੀ ਆ ਪਾਈਆ ਲੈ ਲੂਗਾ, ਪਾਈਆ ਗੋਭੀ ਤਾਂ ਆਉਂਦੀ ਵੀ ਨਹੀਂ ਵੈਸੇ, ਚਲੋ ਫੇਰ ਵੀ ਆਪਾਂ ਕਹਿੰਦੇ ਆ ਪਾਈਆ ਲੈ ਲੂਗਾ, ਆਹ ਚੀਜ਼ਾਂ ਛੋਟੀਆਂ ਪਾਈਆ ਲੈ ਲੂਗਾ, ਪਰ ਕੱਦੂ ਨੂੰ ਤਾਂ ਬਿਲਕੁਲ ਹੀ ਨਹੀਂ ਖਰੀਦ ਸਕਦਾ। ਕੱਦੂ ਤਾਂ ਅੱਜ ਮੈਂ ਆਪ ਸੁਣ ਕੇ ਹੈਰਾਨ ਹੋ ਗਈ ਵੀ 100 ਰੁਪਏ, 125 ਰੁਪਏ ਕੱਦੂ। ਵੀ ਮੇਰਾ ਕਰੇਟ, ਇੱਕ ਕਰੇਟ ਹੈ ਜਿਹੜਾ ਐ ਲਾ ਲਓ 100 150 200 ਦਾ ਬਣ ਜਾਂਦਾ ਸੀ, ਤੇ ਅੱਜ 3000 ਦਾ ਕਰੇਟ ਹੈ ਜੀ 25 ਕਿੱਲੋ ਦਾ। ਤੁਸੀਂ ਐ ਦੇਖੋ ਵੀ ਉਹ ਕਿਹੜਾ ਬੰਦਾ ਖਰੀਦੂਗਾ ਉਹਨੂੰ? ਕੋਈ ਦੋ ਨੰਬਰ ਪੈਸੇ ਵਾਲਾ ਹੀ ਖਰੀਦੂਗਾ, ਦਿਹਾੜੀ ਵਾਲਾ ਤਾਂ ਨਹੀਂ ਖਰੀਦ ਸਕਦਾ। ਠੀਕ ਹੈ।